ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ। ਪਹਿਲਾਂ ਵੀ ਆਪਣੇ ਚੈਨਲ ਤੇ ਕਈ ਵੀਡੀਓ ਅਪਲੋਡ ਨੇ। ਅੱਜ ਤਾਜੀ ਸੂਈ ਗਾਂ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਗੋਸ਼ਾ, ਪਿੰਡ ਵੈਰੋਕੇ ਬਈ, ਬਾਰਡਰ ਬਾਕਸ ਕੋਲੇ ਘਰ ਆ। ਮੋਬਾਈਲ ਨੰਬਰ 7355522353।
ਜਿਹੜੀ ਪਹਿਲਾਂ ਵੀਡੀਓ ਪਾਈ ਸੀ ਤੋਕੜ ਗੱਭਣਾਂ ਦੀ, ਵਿਕ ਗਈ ਮਾਲ?
ਹਾਂ ਬਈ, ਘੰਟੇ 'ਚ ਹੀ ਵਿਕ ਗਈ।
ਠੀਕ ਆ ਜੀ। ਇਹਦੀ ਕੀ ਕਦੋਂ ਸੂਈ ਆ ਬਾਈ ਇਹ?
ਇਹ ਆਪਣੇ ਕੋਲੇ ਬਈ ਰਾਤ ਸੂਈ ਹੈ।
ਜੇ ਡਨ ਹੈ ਜੀ?
ਹਾਂ ਜੀ, ਇਹ ਡਨ ਹੈ ਜੀ।
ਬੱਚਾ ਕੀ ਦਿੱਤਾ ਜੀ?
ਬੱਚਾ ਵੱਛਾ ਦਿੱਤਾ ਜੀ।
ਠੀਕ ਆ। ਕਿੰਨਾ ਕੁ ਬੋਲਾ ਕੱਢ ਲਿਆ ਜੀ?
ਬੌਲਾ ਇਹਦਾ ਹੁਣ ਕੱਢਿਆ ਆਪਾਂ 4 ਲੀਟਰ ਕੱਢਿਆ ਜੀ।
4 ਲੀਟਰ ਕੋ ਬੱਚਾ ਚਾਹੁੰਦਾ।
ਹਾਂ, ਦੁੱਧ ਪਾ ਦੂਗੀ 15 ਲੀਟਰ ਜੀ।
ਕਿੰਨਾ ਕੁ ਪਾਜੂ ਦੁੱਧ ਬਾਈ? ਤੇ ਦੂਜੇ ਸੂਏ ਸੂਈ ਹੈ ਜੀ?
ਹਾਂ, ਦੂਜੇ ਸੂਈ ਜੀ।
ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂਈ ਆ, ਮਗਰ ਬੱਚਾ ਵੱਛਾ ਹੈ ਜੀ। 4 ਕਿਲੋ ਬਾਈ ਦੱਸਦਾ ਬੌਲਾ ਕੱਢ ਲਿਆ, 15-16 ਲੀਟਰ ਦੀ ਉਮੀਦ ਕਰਦੇ। ਬਾਕੀ ਕਰਮ ਵਾਲੀ ਕ੍ਰੋਸ ਚ ਪੈਂਦੀ ਆ, ਦੁੱਧ ਇਹਨਾਂ ਦਾ ਚੰਗਾ ਹੀ ਹੁੰਦਾ, ਫੈਟ ਚੰਗੀ ਆ। ਹਵਾਨਾ ਬਹੁਤ ਸੋਹਣਾ ਤਿਆਰ ਕਰੀ ਬੈਠੀ ਆ, ਨੇੜੇ ਤੋਂ ਚੈੱਕ ਕਰਾ ਦਿੰਨੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿੱਖੜਵੇਂ ਮੋੜ ਲਿਆ ਵੀਰ। ਚਾਰੇ ਥਣ ਐਨ ਕੱਲਾ ਕੱਲਾ ਲੱਗਿਆ ਵੀ, ਹੱਥੀਂ ਚਵਾਈ ਵਾਲਾ ਥਣ ਆ, ਕੋਈ ਛੋਟਾ ਨੀਗਾ, ਕੋਈ ਵਾਧੂ ਸ਼ਾਖ ਨਹੀਂ, ਚਾਰ ਹੀ ਥਣ ਆ ਬਸ। ਹਵਾਨਾ ਕਰਮ ਵਾਲੀ ਚੰਗਾ ਤਿਆਰ ਕਰੀ ਬੈਠੀ ਆ। 4 ਕਿਲੋ ਬਾਈ ਦੱਸਦਾ ਬੌਲਾ ਕੱਢ ਲਿਆ, ਕੁਛ ਬੱਚੇ ਨੇ ਚੁੰਘ ਲਿਆ। ਕੱਦ ਕਾਠ ਤੇ ਵਜਨ ਵਾਲੀ ਵੈੜ ਆ, 15-16 ਕਿਲੋ ਦੁੱਧ, ਕੋਈ ਬਾਹਲਾ ਨਹੀਂ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਮੁੱਲ ਬਾਈ ਇਹਦਾ?
ਮੁੱਲ 57,000 ਰੁਪਏ ਬਈ।
ਹੋ ਜੂ ਮਾਣ ਤਾਣ ਜੀ?
ਹਾਂ, ਮਾਣ ਤਾਣ ਕਰ ਦਾਂਗੇ।
57,000 ਰੁਪਿਆ ਬਾਈ ਮੁੱਲ ਕਰਦੇ, ਬਾਕੀ ਮਾਣ ਤਾਣ ਹੋ ਜੂਗਾ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ। ਇੱਕ ਬਾਈ ਕੋਲ ਤੋਕੜ ਗੱਭਣ ਵੀ ਸੇਲ ਆ, ਇਹਦੀ ਕੀ ਡਿਟੇਲ ਆ ਜੀ?
ਇਹ 4.5 ਮਹੀਨਿਆਂ ਦੀ ਗੱਭਣ ਆ ਬਈ।
ਦੁੱਧੋਂ ਜੀ?
ਦੁੱਧ ਨੇ ਜੀ।
ਤੇ ਥਣ ਪਾਸ ਕਰਾ ਦੂਗੀ ਜੀ?
ਹਾਂ ਹਾਂ, ਓਕੇ ਜਮਾਂ ਬਈ ਥਣ।
ਠੀਕ ਆ ਜੀ।
ਹਾਂ।
ਕਿੰਨਵੇਂ ਸੂਏ ਵਾਸਤੇ ਗੱਭਣ ਆ ਜੀ?
ਇਹ ਦੂਜੇ ਸੂਣਾ ਜੀ ਇਹਨੇ।
ਦੂਜੇ ਸੂਣੇ?
ਹਾਂ ਜੀ।
ਦੂਜੇ ਸੂਏ ਵਾਸਤੇ 4.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਦੁੱਧੋਂ ਬਾਈ ਦੱਸਦਾ ਡਰਾਈ ਆ, ਪਰ ਥਣ ਪਾਸ ਕਰਾ ਦੂਗੀ। ਸੱਜਰ ਨੇ ਬਾਈ ਕਿੰਨਾ ਕੁ ਦਿੱਤਾ ਇਹਨੇ?
ਨਹੀਂ, 10 ਕੁ ਲੀਟਰ ਦਿੱਤਾ ਜੀ।
ਠੀਕ ਆ, 10 ਕੁ ਲੀਟਰ ਬਾਈ ਦੱਸਦਾ ਪਹਿਲੇ ਸੂਏ ਸੱਜਰ ਨੇ ਦਿੱਤਾ। ਬਾਕੀ ਕ੍ਰੋਸ ਬਰੀਡ ਚ ਪੈਂਦੀ ਆ, ਰੁੱਤ ਗਰਮੀ ਦੀ ਚੱਲਦੀ ਆ। ਦੁੱਧ ਵੀ ਕਰਮ ਵਾਲੀ ਦਾ ਚੰਗਾ ਹੋਊਗਾ, ਬਾਕੀ ਗਰਮੀ ਵੀ ਘੱਟ ਮਨਾਉਣੀ ਆ। ਥਣ ਬਾਈ ਕਹਿੰਦਾ ਪਾਸ ਕਰਾ ਦੂਗੀ, ਨੇੜੇ ਤੋਂ ਚੈੱਕ ਕਰਾ ਦਿੰਨੇ, ਸਾਈਜ਼ ਵੀ ਸੋਹਣਾ ਥਣਾਂ ਦਾ, ਬਾਕੀ ਤਸੱਲੀ ਤੁਸੀਂ ਕਰਨੀ ਆ। ਮੁੱਲ ਬਾਈ ਇਹਦਾ?
ਇਹਦਾ 16,000 ਰੁਪਏ।
ਹੋ ਜੂ ਮਾਣ ਤਾਣ ਮਾੜਾ ਮੋਟਾ?
ਮਾਣ ਤਾਣ ਹੋ ਜੂ।
ਜਿਹੜਾ ਅੱਜ ਦਾ ਮੁੱਲ ਆ ਇਹਦਾ 16,000 ਰੁਪਿਆ, ਬਾਕੀ ਮਾਣ ਤਾਣ ਹੋ ਜੂਗਾ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।